ਦੇ ਸਾਹਮਣੇ ਦੇਖ ਲੋ ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ ਚ ਉੱਠ ਕੇ ਜੇ ਅੱਜ ਮਹਿਲਮਾਨੀਆਂ ਤੱਕ ਪਹੁੰਚਿਆ ਸੀ ਦੱਸ ਉਹਨਾਂ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਇਏ ਤੇ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ ਪਰੰਤੂ ਮੇਰੀ ਨੀਗਾ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ ਦੋ ਗੱਲਾਂ ਨੇ ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ ਚ ਕੋਈ ਫੈਸਲਾ ਲੈਣ ਦੀ ਪਾਵਰੀ ਹੈ ਨਹੀਂ ਜਾਹੇ ਨਭੀਮਾਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਇਹ ਨਹੀਂ ਤੁਸੀਂ ਦੇਖ ਲੋ ਆ ਸਕਦੇਵ ਗੁਗਾ ਮਾੜੀ ਜੀ ਵਾਧਾ ਕਾਰਡ ਲੈ ਕੇ ਘਰੇ ਜਾਂਦੇ ਨੇ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਨਹੀਂ ਹੈ ਹਰੇਕ ਬੰਦਾ ਬੇਈਮਾਨ ਨਹੀਂ ਹੈ ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਇਹ ਅਸੀਂ ਖੁਸ਼ੀ ਕਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਬਾਰ ਆਪਦਾ ਅੱਗਾ ਪਿੱਛਾ ਹੀ ਵੇਖੀ ਜਾਂਦੇ ਆ ਬੰਦਾ ਕੌਣ ਆ ਮਤਲਬ ਦੇਖਣ ਲੱਗੇ ਆ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣਗੀਆਂ ਕਿਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਐਦਾਂ ਦਾ ਉਹ ਤੇ ਲਿਖ ਕੇ ਤਾਂ ਬੇਸ਼ੱਕ ਉਹ 24 ਘੰਟੇ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੰਟਕਾ ਉਹ ਮੈਨੂੰ ਜਸ ਸਰਕਾਰਾ ਮਿਲਣਾ ਮੈਂ ਜਵਾਕ ਖੋ ਚੁੱਕਿਆ ਮੈਨੂੰ ਨਹੀਂ ਮਿਲੂਗਾ ਦੁਬਾਰੇ ਤੁਹਾਡੇ ਇਲਾਕੇ ਦਾ ਜਵਾਕ ਹੈ ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਮਿਸ਼ਪ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਪਹੀਆਂ ਨੇ ਆ ਕੇ ਕਤਲ ਕਰਤਾ ਦੇਖ ਲਓ ਆ ਸੁਖਦੇਵ ਗੁਗਾ ਮੜੀ ਜੀ ਬਿਆਹ ਦਾ ਕਾਰ ਲੈ ਕੇ ਘਰੇ ਜਾਂਦੇ ਨੇ ਕਮੀਨਿਆਂ ਨੇ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸ ਆ ਦੇ ਨਾਲ ਆਉਂਦਾ ਪਰੰਤੂ ਮੇਰੀ ਨੀਗਾ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ ਹੈ ਕਿੱਡਾ ਵੱਡਾ ਸ਼ੱਕ ਪੈਦਾ ਕਰਤਾ ਹਰੇਕ ਬੰਦਾ ਚੋਰ ਨਹੀਂ ਹੈ ਹਰੇਕ ਬੰਦਾ ਬੇਈਮਾਨ ਨਹੀਂ ਹੈ ਪਰੰਤੂ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਉਣੇ ਆ ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿ ਕਿਸੇ ਪਾਸੇ ਹੋਰ ਨਿਕਾਇਆ ਇਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਜਦੋਂ ਅਸੀਂ ਖੁਸ਼ੀ ਕਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਬਾਰ ਆਪ ਦਾ ਅੱਗਾ ਪਿੱਛੇ ਵੇਖੀ ਜਾਂਦੇ ਬੰਦਾ ਕੌਣ ਆ ਮਤਲਬ ਦੇਖਣ ਲੱਗੇ ਇੱਧਰ ਕੌਣ ਆ ਇੱਧਰ ਕੌਣ ਆ ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ ਫਲਾ ਮੈਨੂੰ ਇਹ ਗੱਲ ਦੱਸੋ ਇਹਨਾਂ ਦੀ ਸੁਰੱਖਿਆ ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ ਕਿੰਨੀ ਕਵਾਜਮ ਗੱਲ ਹੈ ਸਾਡੀ ਸਰਕਾਰ ਕਿਉਂ ਨਹੀਂ ਇਹਨੂੰ ਕੰਜਰਾਂ ਨੂੰ ਇੱਕ ਜੇਬ ਦੇ ਵਿੱਚ ਇਕੱਠੇ ਕਰਦੀ ਆਪੇ ਵਹਾਲੇ ਵੱਢ ਕੇ ਤਾਂ ਮਰ ਜਾਣ ਜੇ ਥੋਤੋ ਨੂੰ ਕੁਝ ਹੁੰਦਾ ਘਟੋ ਘਟਾ ਆਪ ਚੀ ਨਿਭੜ ਲੈਣੇ ਤੁਸੀਂ ਇਕੱਲੇ ਇਕੱਲੇ ਸੈਲ ਦੇ ਉੱਤੇ ਸਰਕਾਰ ਦਾ ਗਵਰਨਮੈਂਟ ਦੇ ਨਾਗਰਿਕਾਂ ਜਿਹੜੇ ਇੱਜ਼ਤਦਾਰ ਨਾਗਰਿਕ ਨੇ ਜਿਹੜੇ ਟੈਕਸ ਪੇ ਕਰਦੇ ਆ ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ ਜਦ ਕਿ ਮਹਾਂਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ ਉਹਨਾਂ ਦੀ ਇੱਕ ਕਮੇਟੀ ਬਣੇ ਉਹਨਾਂ ਦੀ ਤੋਂ ਇਕੱਠਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋਂ ਉਹਨਾਂ ਦੇ ਰਹਿ ਲਈ ਜਾਵੇ ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ ਸਾਇੰਸ ਦੇ ਉੱਤੇ ਲੱਗੇ ਮੈਡੀਕਲ ਸਬੂਧਾ باندې ਉੱਤੇ ਲੱਗੇ ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਪੈਸਾ ਲੱਗੇ ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ ਜੇਲਾ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਵੇਖੀਆਂ ਹੋਣੀਆਂ ਕਿਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀਗੀ ਸਰਕਾਰ ਦੇ ਜਵਾਈ ਕੈਪਸ਼ਨ ਪਾਇਆ ਸੀ ਐਦਾਂ ਦਾ ਉੱਤੇ ਲਿਖ ਕੇ ਤਾ ਬੇਸ਼ੱਕ 24 ਘੰਟੇ ਜੀ ਰਿਮੂਵ ਕਰਤਾ ਪਰੰਤੂ ਫੇਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੰਟਕਾ ਉਹ ਤਾਂ ਉਹ ਜੇ ਉਹਨਾਂ ਨੇ ਇੰਨੀ ਸਰਕਾਰ ਦੇ ਜਮਾਈ ਕਹਿਣ ਦੀ ਹਿੰਮਤ ਹੋਈ ਹੈ ਤਾਂ ਜੇ ਤੁਸੀਂ ਜਮਾਈਆਂ ਵਾਂਗੂ ਭਾਈ ਰੱਖ ਦੋ ਫੇਰ ਹੀ ਕਹਿੰਦੇ ਅਗਲੇ ਸੋ ਗਵਰਨਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ ਦੋ ਗੱਲਾਂ ਨੇ ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ 'ਚ ਕੋਈ ਫੈਸਲਾ ਲੈਣ ਦੀ ਪਾਵਰ ਹੀ ਨਹੀਂ ਜਾਏ ਨੇ ਬੇਈਮਾਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀ ਜਿੱਬਾਂ ਦੇ ਵਿੱਚ ਜਾ ਰਿਹਾ ਦੋ ਗੱਲਾਂ ਤਾਂ ਹੈਗੀਆਂ ਨੇ ਨਹੀਂ ਸਰਕਾਰ ਆਪਣਾ ਰਾਜਧਰਮ ਨਿਭਾਵੇ ਤਾਂ ਕੋਈ ਕੌਣ ਰੋਕ ਸਕਦਾ ਅਸੀਂ ਇਹਨਾਂ ਵੱਡਾ ਬਦਲਾਅ ਲੈ ਕੇ ਆਏ ਸਾਨੂੰ ਨਹੀਂ ਪਤਾ ਸੀ ਇਹ ਬਦਲਾਅ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੂਗਾ ਇਹਨਾਂ ਨੇ ਇੰਨੀ ਭੁਇਤ ਲਈ ਧਾਰ ਲਈ ਲੱਖਾਂ ਐਨਆਰਆਈਆਂ ਦੇ ਆਏ ਬਰੇਸ਼ਾਂ 'ਚ ਬੈਠਾਂ ਦੇ ਮਨਾਂ ਦੇ ਵਿੱਚ ਵੀ ਇਹ ਸੀਗਾ ਵਹਿਮ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ ਇਹਨਾਂ ਨੇ ਤਾਂ ਸਾਡਾ ਵੇਲਾ ਹੀ ਘੜਕ ਕਰਤਾ ਮੇਰੇ ਤੋਂ ਆਹ ਤੁਹਾਡੇ ਸਾਹਮਣੇ ਦੇਖ ਲਓ ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ 'ਚ ਉੱਠ ਕੇ ਜੇ ਅੱਜ ਮਹਿਲਮਾਨੀਆਂ ਤੱਕ ਪਹੁੰਚਿਆ ਸੀ ਤਾਂ ਸਾਨੂੰ ਉਹਨਾਂ ਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀ ਹੱਥ ਨਹੀਂ ਲਾਏ ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਹਾਂ ਕਿ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ じゃ ਕੇ ਸਾਨੂੰ ਆਪਦੇ ਇਲਾਕੇ ਦਾ ਗੁੰਡਾ ਭਾਰਨਾ ਪਊਗਾ ਫਿਰ ਉਹਨੂੰ ਸਾਨੂੰ ਬਣਦਾ ਉਹਦਾ ਹਿੱਸਾ ਦੇਣਾ ਪਊਗਾ ਫਿਰ ਅਸੀਂ ਜਾ ਕੇ ਆਪਦੇ ਇਲਾਕੇ 'ਚ ਵੇਚਰ ਸਕਦੇ ਹਾਂ ਕਿ ਅਸੀਂ ਇਹਨਾ ਕਾਰਨਾ ਕਰਕੇ ਇਹ ਬਦਲਾ ਲੈ ਕੇ ਆਏ ਸੀ ਇਸ ਬਦਲਾਅ ਦੀ ਸਰਕਾਰ ਨੇ 8 ਮਹੀਨਿਆਂ ਦੀ ਸਿੱਟ ਬਿਠਾਈ 15 ਦਿਨ ਦੇ ਦੀ ਦੇਖ ਰੱਖ ਦੇ ਵਿੱਚ ਸਾਰਾ ਕੰਮ ਹੋਇਆ ਤੁਸੀਂ ਕਹਿੰਦੇ ਹੋ ਕਿ ਫਿਰ ਜਿੱਦ ਤੁਸੀਂ ਰਾਜਸਥਾਨ ਦੇ ਵਿੱਚ ਬਣੀਏ ਫਿਰ ਰਾਜਸਥਾਨ ਦਾ ਨਾਮ ਲੈ ਲਓ ਭਾਈ ਵੀ ਭਲਾਨੇ ਚਾਰਜ ਦਿੰਨੇ ਹੋ ਇੱਕ ਦੂਜੇ ਤੋਂ ਗਰੰਟ ਲੈਨੇ ਹੋ ਕਿ ਸਾਰੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ ਕਾਰਵਾਈ ਪੂਰੀ ਕਿੱਦਾਂ ਕੈਂਦੀ ਦੀ ਬਾਹ ਫੜਾ ਕੇ ਤੁਸੀਂ ਦੂਜੀ ਵਾਰ ਸੱਡ ਜਾਂਦੇ ਹੋ ਪਤਾ ਸਾਨੂੰ ਸਾਰਾ ਹੈ ਤੁਹਾਨੂੰ ਵੀ ਪਤਾ 7 ਤੇ 8 ਦੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ ਪਰ ਦੱਸਣਾ ਨਹੀਂ ਚਾਹੁੰਦੇ ਤੁਸੀਂ ਮੇਰੇ ਪੁੱਤ ਦੇ ਜਸਸ ਨੂੰ ਲੁਕਾਉਣਾ ਚਾਹੁੰਦੇ ਹੋ ਕੋਈ ਗੱਲ ਨਹੀਂ ਮੈਨੂੰ ਜਸਸ ਘਰ ਆ ਮਿਲਣਾ ਹੈ ਮੈਂ ਜਵਾਕ ਹੋ ਚੁੱਕਿਆ ਮੈਨੂੰ ਨਹੀਂ ਮਿਲੂਗਾ ਦੁਬਾਰੇ ਪਰੰਤੂ ਤੁਹਾਡੀ ਇਸ ਘਟਿਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ ਮੈਂ ਤੁਹਾਨੂੰ ਤੁਹਾਡੇ ਮੂਹਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ ਮੈਨੂੰ ਜਸਟਿਸ ਨਹੀਂ ਦੇਣ ਲੱਗੇ ਠੀਕ ਹੈ ਮਾਂ ਜੋ ਕੋਰਟ ਆਪਣੀ ਵਾਹ ਲਾਉਣੀਆ ਨੇ ਪਰੰਤੂ ਇਹਨਾਂ ਨੇ ਕਿੰਨੀ ਅਸਾਸ਼ ਦੇ ਦੀਨ ਇੱਕ ਵਕੀਲਾ ਦੀ ਭਾਈ ਫੌਜ ਖੜੀ ਹੈ ਹਰੇਕ ਨੇ ਨਵੀਂ ਐਪਲੀਕੇਸ਼ਨ ਆਪ ਦੇ ਲਾ ਦੇਣੀ ਹੈ ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਭਾਉਣਾ ਇੱਕ ਫਰਜ਼ ਹੈ ਤਾਂ ਜੱਜ ਸਾਹਿਬਾਨ ਆਦੇ ਡੇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ ਪਰ ਜਿੱਥੇ ਸਰਕਾਰ ਵੀ ਉਹਨੂੰ ਲੇਟ ਕਰਨ ਤੇ ਲੱਗੀ ਐ ਤੇ ਦੋਸ਼ੀਆਂ ਨੇ ਤਾਂ ਲੇਟ ਕਰਨਾ ਹੀ ਕਰਨਾ ਉਹਨਾਂ ਦਾ ਤੇ ਛੜਾਉਣੀਆਂ ੜਾਉਣੀਆਂ ਜਦ ਜਿਹੜੀ ਗੱਲ ਦੇ ਚਾਰਜ ਫਰੇਮ ਹੋਣੇ ਐ ਅੱਜ 8 ਤਰੀਕਾ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ ਪਰੰਤੂ ਲੱਗਣ ਨਹੀਂ ਦਿੰਦੇ ਆਈ ਵਾਰ ਨਵੀਂ ਐਪਲੀਕੇਸ਼ਨ ਲਾਉਣ ਨਹੀਂ ਆਈ ਵਾਰ ਨਵੀਂ ਐਪਲੀਕੇਸ਼ਨ ਲਾਉਣ ਅਸੀਂ ਗੱਲਾਂ ਕਰਦੇ ਆ ਪੰਥ ਦੀਆਂ ਗੱਲਾਂ ਕਰਦੇ ਆ ਸਾਡੇ ਏਕੇ ਦੀਆਂ ਸਾਡਾ ਏਕਾ ਕਿੱਥੇ ਐ ਅਸੀਂ ਸਿਰ ਤੇ ਬੰਨਣ ਵਾਲੇ ਪੱਗ ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਹੈ ਰੋਜ਼ਗਾਰ ਹੈ ਨਾ ਮੰਨਦੇ ਇਸ ਗੱਲ ਨੂੰ ਪਰ ਰੁਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਤੇ ਕੱਲ ਨੂੰ ਕੋਈ ਬੰਦਾ ਮੈਨੂੰ ਠੇਕੇ ਦੇ ਕੇ ਕਹੇ ਤੇ ਅਰ ਬੱਚਾ 10 ਬੋਤਲਾਂ ਵੇਚਣਾ ਇਹ ਤੁਹਾਨੂੰ ਚੰਗੀ ਕਮਾਈ ਹੋ ਜਾਊਗੀ ਪਰੰਤੂ ਮੇਰੀ ਆਤਮਾ ਮੈਨੂੰ ਝਿੜਕੂਗੀ ਵੀ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇ ਗਿਆ ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ ਹੈ ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਿਉਂ ਕਮਾਉਣਾ ਹੈ ਹਰੇਕ ਬੰਦੇ ਦੀ ਆਤਮਾ ਸਵਾਰ ਪੁੱਛਦੀ ਹੈ ਉਹਨੂੰ ਤੁਸੀਂ ਸਿਰ ਤੇ ਪੱਗ ਬੰਨ੍ਹਦੇ ਹੋ ਸਾਡਾ ਇਸ਼ਟਿਕ ਹੈ ਉਹ ਤੁਹਾਡੇ ਇਲਾਕੇ ਦਾ ਜਵਾਕ ਹੈ ਕੱਲ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਮਿਸ਼ਪ ਤੇ ਡੰਕਾ ਪਾ ਜਾ ਕੇ ਦੁਨੀਆ ਤੋਂ ਗਿਆ ਭਈ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਕਰਕੇ ਖੜੇ ਹੋ ਨਿਓ ਮੈਨੂੰ ਆਪਦੇ ਪੰਖ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਿ ਯਾਰੀ ਖ਼ੂਸੂਸ ਯਾਰ ਹੁੰਦੇ ਇਸ ਗੱਲ ਦਾ ਉਹ ਤੁਸੀਂ ਤਾਂ ਮੈਨੂੰ ਕੱਲਾ ਨਾ ਛੱਡੋ ਯਾਰ ਦੀ ਭਰ ਕੇ ਪੈਜੂਆ ਤੁਹਾਨੂੰ ਜੇ ਇੱਕ ਕਲਾਈਂਟ ਦੀ ਫੀਸ ਨਾ ਦੇਊਗਾ ਤਾਂ ਕਿੰਨੀਆਂ ਕਿਫੀਸਾ ਲੈ ਲਓਗੇ ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ ਪਰ ਉਹਦੇ ਵਿੱਚ ਕਲਕਾਰੀਆਂ ਹੋਣਗੀਆਂ ਉਹਦੇ ਵਿੱਚ ਮੇਂਗੀਆਂ ਸਾਹਾ ਗਣਾ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ ਇਹ ਪੈਸਾ ਗਿਆਨਾ ਕਿਚੋਂ ਨਾ ਲਾ ਕੇ ਨਹੀਂ ਕਮਾਉਂਦੇ ਇਹ ਲੋਕਾਂ ਦੇ ਗਲ ਵੱਢ ਕੇ ਪੈਸਾ ਕਮਾਉਂਦੇ ਆ ਭਰਾਵੋ ਇਹੋ ਜਿਹੇ ਲੀਡਰਾਂ ਨੂੰ ਇਹੋ ਜਿਹੇ ਸਰਕਾਰਾਂ ਵਾਲਿਆਂ ਨੂੰ ਹੂ ਨਾ ਲਾਇਓ ਆ ਕੱਲ ਨੂੰ ਤੁਹਾਡੇ ਕੋਲੇ ਇਲੈਕਸ਼ਨ ਆ ਜਾਣੀ ਹੈ ਤੁਸੀਂ ਫੇਰ ਭੁੱਲ ਜਾਓਗੇ ਮੇਰੇ ਹੀਰੇ ਵਰਗੇ ਲੱਖਾਂ ਹੀਰੇ ਉਹਨਾਂ ਨੇ ਇਹਨਾਂ ਨੇ ਸੱਤਾ ਦੇ ਵਿੱਚ